ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਪੰਜਵੇਂ ਸਤਿਗੁਰ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ, ਜਿਸ ਦਾ ਨਾਮ ਗਾਥਾ ਹੈ। ਜਦੋਂ ਇਸ ਬਾਣੀ ਦਾ ਸਿਰਲੇਖ 1360 ਅੰਗ ਦੇ ਉੱਤੇ ਅਸੀਂ ਪੜ੍ਹਾਂਗੇ, ਮਹੱਲਾ ਪੰਜਵਾਂ ਗਾਥਾ, ਭਾਵ ਪੰਜਵੇਂ ਸਤਿਗੁਰ ਦੀ ਬਾਣੀ ਹੈ ਔਰ ਇਸ ਦਾ ਨਾਮ ਹੈ ਗਾਥਾ। ਗਾਥਾ ਦਾ ਅਰਥ ਹੁੰਦਾ ਕਥਾ, ਪਰਮਾਤਮਾ ਦੀ ਗਾਥਾ, ਪਰਮਾਤਮਾ ਦੀ ਕਥਾ। ਸੰਖੇਪ ਰੂਪ ਦੇ ਵਿੱਚ ਮੂਲ ਮੰਤਰ ਵੀ ਹੋਵੇਗਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਸਿਰਲੇਖ ਹੋਵੇਗਾ ਇਸ ਬਾਣੀ ਦਾ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ 1360 ਅੰਗ ਨੂੰ ਪੜ੍ਹਾਂਗੇ। ਇੱਕ ਓੰਕਾਰ ਤੋਂ ਮਤਲਬ ਰੱਬ ਇੱਕ ਹੈ, ਸਰਵ ਵਿਆਪਕ ਹੈ, ਲਗਾਤਾਰ ਹੈ। ਸਤਿਗੁਰ ਪ੍ਰਸਾਦ, ਗੁਰੂ ਦੀ ਕਿਰਪਾ ਰਹਿਮਤ ਦੇ ਨਾਲ ਉਹਦੀ ਪ੍ਰਾਪਤੀ ਹੁੰਦੀ ਹੈ। ਉਹ ਗੁਰੂ ਦਾ ਪ੍ਰਸਾਦ ਹੈ, ਗੁਰੂ ਦੀ ਕਿਰਪਾ ਹੈ, ਜਿਹੜਾ ਇੱਕ ਰੱਬ ਹੈ, ਪਰਮਾਤਮਾ ਹੈ। ਹੁਣ ਸ਼ਲੋਕ ਹੈ 3 ਨੰਬਰ। ਪਹਿਲੇ ਦੋ ਸ਼ਲੋਕ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ ਨੇ, ਇਹ ਤੀਜਾ ਸ਼ਲੋਕ ਹੈ। ਜਾਣੋ ਸਤ, ਇੱਥੇ ਹਲਕਾ ਰੁਕਣਾ। ਸਤ ਸੰਸਕ੍ਰਿਤ ਦਾ ਸ਼ਬਦ ਹੈ। ਜਦੋਂ ਸੰਸਕ੍ਰਿਤ ਦੇ ਵਿੱਚ ਸੱਸਾ ਤੱਤੇ ਸਿਹਾਰੀ ਆਵੇਗੀ ਤਾਂ ਸਤ, ਜਿਹਨੂੰ ਅਸੀਂ ਪੰਜਾਬੀ ਵਿੱਚ ਪੜ੍ਹਾਂਗੇ ਸੱਸਾ ਆਦਿਕ ਚੱਚਾ ਸੱਚ, ਯਾਨੀ ਸੱਚ ਨੂੰ ਜੋ ਪੰਜਾਬੀ ਦੇ ਵਿੱਚ ਸੱਚ ਅਸੀਂ ਕਹਿੰਦੇ ਹਾਂ, ਉਸ ਨੂੰ ਸੰਸਕ੍ਰਿਤ ਦੇ ਵਿੱਚ ਸਤ ਕਹਿੰਦੇ ਨੇ। ਤੋ ਇਸ ਸਤ ਦਾ ਅਰਥ ਹੈ ਸੱਚ। ਜਾਣੋ ਸਤ, ਸਤ ਦਾ ਮਤਲਬ ਸੱਚ ਜਾਣੋ, ਇਸ ਗੱਲ ਨੂੰ ਯਕੀਨੀ ਜਾਣੋ। ਹੋਵੰਤੋ ਮਰਣੋ, ਹਾਹੇ ਨੂੰ ਹੋੜਾ, ਵਾਵੇ ਨੂੰ ਟਿੱਪੀ ਵੀ ਲੱਗੀ ਹੋਈ, ਇਸ ਦਾ ਉਚਾਰਨ ਵੀ ਹੋਵੇਗਾ। ਤੱਤੇ ਨੂੰ ਹੋੜਾ, ਹੋਵੰਤੋ ਹੋਵੇਗਾ, ਮਰਣੋ ਮਰਨ। ਸਤਿਗੁਰੂ ਜੀ ਕਹਿੰਦੇ ਨੇ ਸੱਚ ਜਾਣੋ, ਇੱਕ ਦਿਨ ਮੌਤ ਦਾ ਦਿਨ ਆਵੇਗਾ, ਮਰਨ ਹੋਵੇਗਾ, ਇਹ ਸੰਸਾਰ ਛੱਡਣਾ ਹੋਵੇਗਾ, ਇੱਕ ਦਿਨ ਮਰਨਾ ਪਵੇਗਾ। ਜੋ ਦਿਖਾਈ ਦੇ ਰਿਹਾ ਹੈ, ਜਿਸ ਨੂੰ ਅਸੀਂ ਦੇਖਦੇ ਹਾਂ, ਦ੍ਰਿਸ਼ਟੇਣ ਮਿਥਿਆ। ਦ੍ਰਿਸ਼ਟੇਣ, ਦੱਦੇ ਸਿਹਾਰੀ, ਪੈਰ ਵਿੱਚ ਰਾਰਾ, ਸੱਸਾ ਟੈਂਕੇ ਨੂੰ ਲਾਮ ਲਾਣਾ। ਇਸ ਦਾ ਉਚਾਰਨ ਮੈਂ ਆ ਥੱਲੇ ਵੀ ਲਿਖਿਆ ਔਰ ਹੇਠਾਂ ਲਿਖ ਕੇ ਉਸ ਦਾ ਉਚਾਰਨ ਵੀ ਲਿਖਿਆ ਨਾਲ। ਤੋ ਜਦੋਂ ਪੈਰ ਦੇ ਵਿੱਚ ਜਿਹੜਾ ਅੱਖਰ ਹੁੰਦਾ, ਜਿਵੇਂ ਰਾਰਾ ਪੈਰ ਵਿੱਚ ਹੋਵੇ, ਜਿਵੇਂ ਕੱਕੇ ਸਿਹਾਰੀ ਪੈਰ 'ਚ ਰਾਰਾ, ਪੱਪੇ ਨੂੰ ਕੰਨਾ, ਤਾਂ ਉਹਨੂੰ ਕਿਰਪਾ ਨਹੀਂ ਪੜ੍ਹਿਆ ਜਾ ਸਕਦਾ, ਕਿਰਪਾ। ਇਵੇਂ ਕਿਰਪਾ ਜਦੋਂ ਪੜ੍ਹਾਂਗੇ, ਸਿਹਾਰੀ ਰਾਰੇ ਤੇ ਚਲੀ ਜਾਵੇਗੀ। ਇੱਥੇ ਵੀ ਉਸੇ ਤਰ੍ਹਾਂ ਹੀ ਹੈ, ਦੱਦੇ ਨੂੰ ਸਿਹਾਰੀ ਹੈ ਨਾ, ਦੱਦਾ ਲਿਖ ਕੇ ਪੈਰ ਦਾ ਰਾਰਾ ਪਾ ਕੇ ਸਿਹਾਰੀ ਪਾ ਕੇ ਦ੍ਰਿਸ਼ਟੇਣ, ਇਹਦਾ ਮਤਲਬ ਸਿਹਾਰੀ ਰਾਰੇ ਤੇ ਹੈ, ਇਹਨੂੰ ਦ੍ਰਿਸ਼ਟੇਣ ਨਹੀਂ ਕਹਿਣਾ, ਦ੍ਰਿਸ਼ਟੇਨ।
ਦ੍ਰਿਸ਼ਟੇਣ ਜਾਣੋ ਸਤ ਹੋਵੰਤੋ ਮਰਣੋ ਦ੍ਰਿਸ਼ਟੇਣ ਮਿਥਿਆ। ਜਿਵੇਂ ਸਤ ਸੰਸਕ੍ਰਿਤ ਦੇ ਵਿੱਚ ਸੱਚ ਨੂੰ ਕਹਿੰਦੇ ਨੇ, ਉਵੇਂ ਹੀ ਮਿੱਥ ਝੂਠ ਨੂੰ ਕਹਿੰਦੇ ਨੇ। ਤੋ ਮਿੱਥਿਆ ਤੋਂ ਭਾਵ ਝੂਠ, ਜੋ ਦਿਖਾਈ ਦੇ ਰਿਹਾ ਇਹ ਝੂਠ ਹੈ, ਨਾਸ਼ਵਾਨ ਹੈ। ਇਹ ਗੱਲ ਸੱਚ ਜਾਣੋ, ਇੱਕ ਦਿਨ ਮੌਤ ਹੋਵੇਗੀ, ਮਰਨਾ ਹੋਵੇਗਾ, ਇੱਕ ਦਿਨ ਇਸ ਸੰਸਾਰ ਨੂੰ ਛੱਡਣਾ ਹੋਵੇਗਾ। ਕਿ ਮਹਾਰਾਜ, ਸੰਸਾਰ ਦੇ ਵਿੱਚ ਰਹਿੰਦੇ ਹਾਂ ਅਸੀਂ, ਬੜੇ ਪਦਾਰਥ ਇਕੱਠੇ ਕਰਦੇ ਹਾਂ, ਸੰਸਾਰ ਵਿੱਚ ਰਹਿੰਦੇ ਹਾਂ, ਬੜੀਆਂ ਸਾਡੀਆਂ ਦੌੜਾਂ ਲੱਗੀਆਂ ਹੁੰਦੀਆਂ ਕਿ ਇਹ ਚੀਜ਼ ਵੀ ਆਪਣੀ ਬਣਾ ਲਈਏ, ਆਹ ਵੀ ਆਪਣਾ ਬਣਾ ਲਈਏ। ਕਿਆ ਇਹ ਸਭ ਕੁਝ ਸਾਡਾ ਸਹਾਈ ਹੈ? ਜੋ ਵੀ ਅਸੀਂ ਨੱਠ ਦੌੜ ਕਰਕੇ ਜਾਂ ਪਾਪ ਕਰਕੇ ਇਕੱਤਰ ਕਰਦੇ ਹਾਂ, ਕਿਆ ਇਹਨੇ ਸਾਡਾ ਸਾਥੀ ਬਣਨਾ ਹੈ? ਕਿ ਇਸ ਨੂੰ ਨਾਲ ਲੈ ਜਾ ਸਕਾਂਗੇ ਜਦੋਂ ਮਰਨਾ ਹੈ? ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਇਹਨਾਂ ਵਿੱਚੋਂ ਕੋਈ ਚੀਜ਼ ਵੀ ਨਾਲ ਨਹੀਂ ਜਾਣੀ ਜੋ ਸੰਸਾਰ ਵਿੱਚ ਦਿਖਾਈ ਦੇ ਰਿਹਾ। ਮਹਾਰਾਜ, ਨਾਲ ਕਿਆ ਜਾਵੇਗਾ? ਕੀਰਤ, ਕੱਕੇ ਨੂੰ ਬਿਹਾਰੀ, ਰਾਰਾ, ਤੱਤੇ ਨੂੰ ਸਿਹਾਰੀ। ਤੋ ਜਦੋਂ ਸਿਹਾਰੀ ਆਖਰੀ ਅੱਖਰ ਨੂੰ ਆਈ, ਇਸਤਰੀਲਿੰਗ ਸ਼ਬਦ ਕੀਰਤੀ, ਪਰਮਾਤਮਾ ਦਾ ਕੀਰਤਨ ਕਹਿ ਲਈਏ। ਸਾਥ ਚਲੰਥੋ, ਜਦੋਂ ਚਲੰਥੋ ਦਾ ਪਾਠ ਕਰਨਾ, ਤੱਤੇ ਨਾਲ ਨਾ ਹੋ ਜਾਏ, ਚਲੰਤੋ ਨਾ ਕਹਿ ਦਈਏ ਕਾਹਲੀ ਕਾਹਲੀ ਦੇ ਵਿੱਚ। ਇਹਨੂੰ ਚਲੰਤੋ ਨਹੀਂ ਪੜ੍ਹਨਾ, ਚਲੰਥੋ। ਕੀਰਤ ਸਾਥ ਚਲੰਥੋ, ਪਰਮਾਤਮਾ ਦੀ ਕੀਰਤੀ, ਉਹਦਾ ਭਜਨ ਨਾਲ ਚੱਲਦਾ ਹੈ। ਜਿਹੜੀ ਚੱਲਣ ਵਾਲੀ ਵਸਤੂ ਕਿਹੜੀ ਹੈ? ਪਰਮਾਤਮਾ ਦੀ ਬੰਦਗੀ, ਉਹਦਾ ਨਾਮ। ਭਣੰਤ, ਭਣੰਤ ਦਾ ਅਰਥ ਹੁੰਦਾ ਆਖਦਾ ਹੈ, ਕਹਿੰਦਾ ਹੈ। ਕੌਣ? ਨਾਨਕ। ਭਣੰਤ ਨਾਨਕ, ਨਾਨਕ ਇਹ ਗੱਲ ਆਖਦਾ ਹੈ, ਨਾਨਕ ਇਹ ਗੱਲ ਕਹਿੰਦਾ ਹੈ। ਕਿਹੜੀ ਗੱਲ? ਪੰਜਵਾਂ ਸਤਿਗੁਰ ਨਾਨਕ ਇਹ ਗੱਲ ਕਹਿ ਰਿਹਾ, ਕਹਿਣ ਲੱਗੇ ਜਿਹੜਾ ਸਾਥ ਜਾਣਾ ਹੈ ਨਾ, ਸਾਧ ਸੰਗੇਣ, ਜਿਹੜਾ ਅਸੀਂ ਸਾਧ ਸੰਗੇਣ ਭਾਵ ਸਾਧ ਸੰਗਤ ਕਰਾਂਗੇ, ਉਹ ਸਾਡੇ ਨਾਲ ਜਾਣਾ। ਕੀਤੀ ਹੋਈ ਸੰਗਤ, ਪੜ੍ਹੀ ਹੋਈ ਬਾਣੀ, ਜਪਿਆ ਹੋਇਆ ਨਾਮ, ਉਹ ਸਾਡੇ ਨਾਲ ਜਾਣਾ ਹੈ। ਸੋ ਇਸ ਸ਼ਲੋਕ ਦੇ ਵਿੱਚ ਸਤਿਗੁਰ ਸਮਝਾਉਂਦੇ ਨੇ ਕਿ ਭਾਈ ਇਹ ਸੱਚ ਜਾਣੋ, ਇੱਕ ਦਿਨ ਮਰ ਜਾਣਾ, ਸੰਸਾਰ ਨੂੰ ਛੱਡਣਾ ਪੈਣਾ। ਜੋ ਦਿਖਾਈ ਦੇ ਰਿਹਾ ਉਹ ਸਭ ਨਾਸ਼ਵਾਨ ਹੈ, ਉਹ ਸਾਡਾ ਸਾਥੀ ਨਹੀਂ ਹੈ, ਉਹ ਸਭ ਝੂਠ ਹੈ। ਇਸ ਕਰਕੇ ਨਾਲ ਚੱਲਣ ਵਾਲੀ ਵਸਤੂ ਹੈ ਰੱਬ ਦੀ ਕੀਰਤੀ, ਜੋ ਸਾਧ ਸੰਗਤ ਦੇ ਵਿੱਚ ਬੈਠ ਕੇ ਕੀਤੀ ਜਾਣੀ। ਸਾਧ ਸੰਗਤ ਤੋਂ ਭਾਵ ਜੋ ਸੰਗਤ ਵਿੱਚ ਬੈਠ ਕੇ ਰੱਬ ਦੀ ਕੀਰਤੀ ਕੀਤੀ ਜਾਣੀ, ਉਹਦਾ ਕੀਰਤਨ ਗਾਇਆ ਜਾਣਾ, ਜਿਹੜੇ ਰੱਬ ਦੇ ਗੁਣ ਗਾਏ ਜਾਣੇ ਨੇ, ਕਹਿੰਦੇ ਉਹ ਨਾਲ ਚੱਲੇਗਾ, ਉਹ ਸਾਥ ਚੱਲੇਗਾ।
ਨਹੀਂ ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਸਭ ਕੁਝ ਜੋ ਵੀ ਦਿਖਾਈ ਦਿੰਦਾ, ਇਹ ਨਾਲ ਨਹੀਂ ਜਾਵੇਗਾ। ਸੋ ਨਾਨਕ ਜੀ ਇਹ ਗੱਲ ਆਖਦੇ ਨੇ, ਕਹਿੰਦੇ ਨੇ ਕਿ ਕੀਤੀ ਹੋਈ ਕੀਰਤੀ ਪ੍ਰਮਾਤਮਾ ਦੀ ਸਿਫਤ ਸਲਾਹ ਸਾਧ ਸੰਗਤ ਨਾਲ ਜਾਵੇਗੀ। ਜੋ ਦਿਖਾਈ ਦੇ ਰਿਹਾ ਉਹ ਨਾਸ਼ਵਾਨ ਹੈ, ਉਹ ਕੁਝ ਵੀ ਨਾਲ ਨਹੀਂ ਜਾਣਾ। ਸੋ ਸੰਸਾਰ ਵਿੱਚ ਜੋ ਦਿਖਾਈ ਦੇ ਰਿਹਾ ਉਹ ਸਾਥੀ ਨਹੀਂ ਹੈ, ਸਾਥੀ ਪ੍ਰਮਾਤਮਾ ਹੈ, ਪਰਮੇਸ਼ਰ ਦਾ ਨਾਮ ਹੈ। ਸੋ ਗੁਰੂ ਅਰਜਨ ਦੇਵ ਮਹਾਰਾਜ ਸਮਝਾਉਂਦੇ ਨੇ ਕਿ ਭਾਈ ਜਿਹੜਾ ਸੱਚਾ ਸਾਥੀ ਰੱਬ ਹੈ ਨਾ ਪਰਮਾਤਮਾ, ਉਹਨੂੰ ਚੇਤੇ ਕਰੀਏ, ਉਹਦਾ ਨਾਮ ਜਪੀਏ। ਤੇ ਇਸ ਸ਼ਲੋਕ ਦੇ ਵਿੱਚ ਸਤਿਗੁਰੂ ਨੇ ਸਾਨੂੰ ਇਹੀ ਗੱਲ ਸਮਝਾਈ, ਜਿਹੜਾ ਅਸਲੀ ਸਾਥੀ ਹੈ ਸਾਡਾ, ਉਹ ਪਰਮਾਤਮਾ ਹੈ। ਸੋ ਪਰਮਾਤਮਾ ਨੂੰ ਯਾਦ ਕਰੀਏ, ਗੁਰੂ ਵਾਲੇ ਬਣੀਏ। ਇਹ ਕੀਤੀ ਹੋਈ ਵਿਚਾਰ ਆਪ ਨੂੰ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਕਿ ਕੀਤੀ ਹੋਈ ਇਹ ਵਿਚਾਰ, ਇਹ ਔਖੀ ਬਾਣੀ ਹੈ ਪੜ੍ਹਨ ਵਾਸਤੇ, ਇਸ ਦਾ ਪਾਠ ਵੀ ਸਾਨੂੰ ਆ ਸਕੇ ਤੇ ਨਾਲ ਨਾਲ ਇਹਦੀ ਵਿਚਾਰ ਵੀ ਸਾਡੀ ਸਮਝ ਵਿੱਚ ਆ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।